ਹਾਂ ਗੁਰਭੇਜ, ਇੱਥੇ ਟਰੈਕਟਰ ਨਾਲ ਲੱਗਿਆ ਖੜਾ।
ਮਾਨਾ ਜਿਹੜੇ ਤੁਸੀਂ ਡੈਕ ਕਹਿੰਦੇ ਹੁੰਦੇ ਨੇ ਟਰੈਕਟਰਾਂ ਦੇ, ਜੌਂਡੀਰਾਂ ਦੇ ਡੈਕ ਲਵਾਏ ਆ, ਇਹ ਬਾਈ ਕੰਮ ਵੀ ਲੈਂਦਾ ਇਹ ਤੋਂ।
ਹਾਂ ਹੈਂ
ਐਵੇਂ ਡੈਕ ਲਵਾ ਕੇ ਤੇ ਘਰੇ ਕਢਾਉਣ ਦਾ ਕੋਈ ਫਾਇਦਾ ਨਹੀਂ, ਇੱਥੇ ਲਿਆਓ ਇਹਨੂੰ।
ਹਾਂ,
ਆ ਬੋਰਡ ਥੱਲੇ ਨੀ ਦੇਖ ਬਾਈ ਖੜਦਾ।
ਇਹ ਖੜਾ ਬਾਈ ਸਲਾਬਤਪੁਰੇ ਖੜਾ ਏ, ਸਲਾਬਤਪੁਰੇ ਚੌਂਕ ਦੇ ਵਿੱਚ ਖੜਾ, ਟਰਾਲੀ ਆ ਨਾਲ ਗੋਭੀ ਆ ਤੇ ਬਾਈ ਨਾਲ ਆਪਾਂ ਗੱਲ ਕਰਦੇ ਆ।
ਹੂੰ ਆ ਦਿਖਾ ਵੀਰੇ ਗੋਭੀ।
ਦਿਖਾ ਗੋਭੀ ਆ, ਛੋਟਾ ਜਿਹਾ ਜਵਾਕ ਨਾਲ ਲੱਗਿਆ ਬਾਈ ਜੀ।
ਮਾਨਾ ਇਹੋ ਜਿਹਾ ਕੰਮ ਕਰਨਾ ਪੈਣਾ ਤੁਹਾਨੂੰ, ਫੇਰ ਤੁਹਾਡੀ ਕੋਈ ਜ਼ਿਮੀਂਦਾਰ ਆ ਨਾ, ਜੇ ਤੁਹਾਨੂੰ ਬਚਤ ਤਾਂ।
ਹਾਂ
ਕਿਉਂ ਗੋ- ਹੁਣ ਗੋਭੀ ਲੋਕ ਵਿੱਚ ਵਾਹੀ ਜਾਂਦੇ ਆ, ਵੀਡੀਓ ਆਉਂਦੀ ਕਿ ਨਹੀਂ?
ਹਾਂ,
ਤੇ ਇਹਨੇ ਤਾਂ ਵਾਹੀ ਨਹੀਂ ਫਿਰ, ਕਿਉਂਕਿ ਇਹ ਸ਼ਰਮ ਆਉਂਦੀ ਸੀ ਤੁਹਾਨੂੰ ਵੀ ਇੱਥੇ ਖੜਾਂਗੇ, ਸ਼ਰਮ ਲਾਉਣੀ ਪਊ।
ਹਾਂ ਬਾਈ ਨਹੀਂ, ਹਾਂ ਖੜਾਂਗੇ, ਠੀਕ ਆ। ਤੇ ਬਾਈ ਕਿਹੜਾ ਪਿੰਡ ਆ ਜੀ ਆਪਣਾ?
ਸੁਖਾਨੰਦ ਜੀ, ਸੁਖਾਨੰਦ।
ਸੁਖਾਨੰਦ। ਤੇ ਗੋਭੀ ਕਿੰਨੀ ਲਾਈ ਸੀ?
ਗੋਭੀ ਇੱਕ ਕਿੱਲਾ ਲਾਏ ਸੀ।
ਕਿੱਲਾ, ਠੀਕ ਆ, ਇਕੱਠਾ ਹੀ ਲਾਈ ਸਾਰਾ?
ਹਾਂਜੀ, ਹਾਂ, ਇਕੱਠਾ ਹੀ ਲਾਇਆ ਜੀ।
ਠੀਕ ਆ। ਤੇ ਕਿਵੇਂ ਰੇਟ ਕੀ ਸਟਾਰਟਿੰਗ ਤੋਂ ਰੇਟ ਕਿਵੇਂ ਚੱਲ ਰਿਹਾ ਤੇ ਹੁਣ ਕੀ ਰੇਟ ਹੈ?
ਰੇਟ ਪਹਿਲਾਂ ਚੌਵੀ ਰੁਪਏ ਭਰਾਈਆਂ ਦੋ ਗੱਡੀਆਂ, ਮੁੜ ਕੇ ਇੱਕੀ ਰੁਪਏ ਭਰਾਈਆਂ, ਮੁੜ ਕੇ ਉੱਨੀ ਰੁਪਏ ਭਰਾਈ ਆ, ਪੰਦਰਾਂ ਰੁਪਏ, ਹੁਣ ਦਸ ਰੁਪਏ ਖੜ ਕੇ ਵੇਚਦੇ ਆ।
ਠੀਕ ਹੈ, ਠੀਕ ਹੈ, ਖੜ ਕੇ ਵੇਚਦੇ ਆ।
ਹਾਂਜੀ,
ਤੇ ਕਿੱਲੇ ਚੋਂ ਅੱਗੇ ਵੀ ਲਾਉਣੇ ਤੁਸੀਂ?
ਹਾਂ, ਅੱਗੇ ਵੀ ਲਾਈ ਆ, ਪਹਿਲਾਂ ਮੱਕੀ ਦਾ ਅਚਾਰ ਪਾ ਕੇ ਉਹ ਚ ਲਾਈ ਗੋਭੀ, ਉਦੋਂ ਸੱਤਰ ਸੱਤਰ ਰੁਪਏ ਭਰਾਈ ਸੀ, ਫਿਰ ਨੱਬੇ ਰੁਪਏ ਭਰਾਈ।
ਹਾਂ, ਕਿੰਨੀ ਕੁ ਹੋ ਜਾਂਦੀ ਆ? ਅੱਛਾ, ਸੱਤਰ ਰੁਪਏ ਨੱਬੇ ਰੁਪਏ ਭਰਾਈ ਵੀ ਚਲੀ ਜਾਂਦੀ ਹੈ ਗੋਭੀ ਦੀ।
ਹਾਂ, ਹਾਂਜੀ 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 ਹਾਂਜੀ।
ਠੀਕ ਹੈ। ਤੇ ਕਿੰਨੀ ਕੁ ਹੋ ਗਈ ਸੀ ਉਦੋਂ ਕਿੱਲੇ ਚੋਂ?
ਉਦੋਂ ਛੇ ਲੱਖ ਦੀ ਹੋ ਗਈ ਸੀਗੀ।
ਕਿੱਲੇ ਚੋਂ ਕਿੱਲੇ ਚੋਂ ਛੇ ਲੱਖ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਐਤਕੀ ਕਿੰਨੇ ਕੁ ਦੀ ਹੋ ਜਾਊਗੀ ਤੇਰੇ?
ਐਤਕੀ ਦੋ ਲੱਖ ਸੱਤਰ ਅੱਸੀ ਹਜ਼ਾਰ ਦੀ ਹੋ ਜੂ।
ਜੇ ਦਸ ਰੁਪਏ ਵੇਚੀ ਜਾਂਦੇ ਆ, ਵੀਹ ਰੁਪਏ, ਦੋ ਲੱਖ ਸੱਤਰ ਅੱਸੀ ਹਜ਼ਾਰ।
ਹਾਂ ਹਾਂ, ਰਾਵ ਨਾਲ ਇੰਨੇ ਦੀ ਹੋ ਜੂਗੀ।
ਠੀਕ ਹੈ। ਕਿੰਨੇ ਸਾਲ ਹੋ ਗਏ?
ਸਾਨੂੰ ਜੀ ਦੋ ਸਾਲ ਹੋ ਗਏ ਲਾਉਂਦਿਆਂ ਨੂੰ।
ਬਾਈ ਵੇਖ ਤੂੰ ਇੱਥੇ ਖੜ ਖੜ ਕੇ ਵੇਚਦਾ, ਕੋਈ ਸ਼ਰਮ ਵਾਲੀ ਗੱਲ ਤਾਂ ਨਹੀਂ?
ਹਾਂਜੀ, ਕੋਈ ਸ਼ਰਮ ਕਾਹਦੀ, ਤੇ ਬਾਹਰ ਜਾ ਕੇ ਦਿਹਾੜੀਆਂ ਨਹੀਂ ਕਰਦਾ ਜ਼ਿਮੀਂਦਾਰ, ਜਿਹਦੇ ਕੋਲ ਜ਼ਮੀਨ ਹੈ ਤੇ ਘਰੇ ਆਪ ਕੰਮ ਕਰੇ ਆਪਦਾ।
ਕਰਦਾ ਕਰਦਾ ਬਾਈ। ਬਾਈ ਅਸੀਂ ਤਾਂ ਇਹ ਰੋਜ਼ ਪਿੱਟਦੇ ਆ, ਅਸੀਂ ਤਾਂ ਇਹ ਚੀਜ਼ ਰੋਜ਼ ਪਿੱਟਦੇ ਆ ਵੀ ਰੋਜ਼ ਪਿੱਟਦੇ ਜਾਣੇ ਜਾਣੇ।
ਇਹ ਕਾਹਦੀ ਸ਼ਰਮ ਹੈ? ਕਣਕ ਝੋਨਾ ਨਹੀਂ ਵੇਚਣ ਜਾਂਦਾ ਮੰਡੀ 'ਚ, ਆਹ ਵੱਢ ਕੇ ਹੁਣ ਮੱਕੀ ਬੀਜਾਂ ਪਕਾਵੀਂ, ਨਾਲੇ ਚਾਰ ਪਾਵਾਂ ਪਸ਼ੂਆਂ ਨੂੰ ਛਿੱਲੀਆਂ ਚੜਾਉਣੀ ਵਿੱਚ।
ਲੈ ਇਹ ਦੂਗਾ ਫਸਲ ਹੋਰ ਤਿਆਰ ਖੜੀ ਆ।
ਨੂੰ ਵੀ ਚਾਰ ਪਾਊਗਾ।
ਲੈ
ਹਾਂ, ਗੇਤਾ ਬਸ ਦਸਾਂ ਪੰਜਾਂ ਦਿਨਾਂ ਵਿਹਲੀ ਹੋ ਜਾਣੀ ਆ, ਆ ਕੇ ਸਿੱਟ ਦਾਂਗੇ ਖੇਤੀ ਮੱਕੀ ਬੀਜਾਂਗੇ।
ਬਾਈ ਯਾਰ ਲੋਕਾਂ ਨੂੰ ਸਮਝ ਤਾਂ ਨਹੀਂ ਆਉਣੀ ਇਹ ਚੀਜ਼ ਦੀ, ਹਨਾ?
ਪੰਦਰਾਂ ਸੌ ਨੂੰ ਫਿਰ ਝੋਨਾ ਲਾ ਦਿਆਂਗੇ, ਮੁੜ ਕੇ ਗੋਭੀ ਫੇਰ ਲਾਵਾਂਗੇ ਉਹ ਚ।
ਕਿਉਂ ਆਏ ਆ ਜਿਹਨੇ ਖੇਤੀ ਕਰਨੀ ਆ, ਪੰਦਰਾਂ ਸੌ ਨੌ ਝੋਨਾ ਵੀ ਲਾਊ ਬਾਈ, ਮੱਕੀ ਵੀ ਲਾਊਗਾ।
ਠੀਕ ਆ,
ਪਹਿਲਾਂ ਮੂਲੀਆਂ ਵੇਚੀਆਂ ਵੀਹ ਰੁਪਏ ਕਿਲੋ, ਦੋ ਕਨਾਲਾਂ ਥਾਂ ਲਾਈਆਂ ਲਾਇਆ ਸੀਗਾ।
ਲੈ
ਸਾਰਾ ਕੁਝ ਹੀ ਕਰਨਾ ਪੈਂਦਾ, ਨਾਲ ਜਵਾਕ ਲੱਗਿਆ ਹੌਸਲੇ ਦੀ।
ਹਾਂਜੀ ਹਾਂਜੀ।
ਹਾਂ ਵੇਖ ਆ ਵੀ ਖੜਾ ਜਵਾਕ ਨਾਲ।
ਧਨੀਆ ਲਾਇਆ, ਧਨੀਆ ਪੰਜਾਹ ਰੁਪਏ ਕਿਲੋ ਵਿਕਦਾ ਰਿਹਾ
ਲੈ ਧਨੀਆ।
ਠੀਕ ਆ, ਠੀਕ ਆ ਜੀ।
ਮੰਡੀ ਤੇ।
ਲੋਕਾਂ ਨੂੰ ਕੀ ਕਹਿਣਾ, ਬਸ ਬਾ- ਇਹਨਾਂ ਨੇ ਤਾਂ ਉਹੀ ਗੱਲ ਕਰਨੀ ਆ ਯਾਰ, ਗੋਭੀ ਲਾ ਲੈਣੀ ਆ ਜ਼ਿਮੀਂਦਾਰਾਂ ਨੇ, ਆਪ ਵੇਚਣ ਨਹੀਂ ਜਾਣੀ, ਵਿੱਚ ਵਾਹੁਣੀ ਆ।
ਹਾਂ ਠੀਕ ਆ,
ਆਉਂਦੀਆਂ ਨਾ ਵੀਡੀਓ, ਗੋਭੀ ਵਾਹੀ ਜਾਂਦਾ, ਉਹ ਕਹਿੰਦਾ ਕਿ ਮੈਨੂੰ ਰੇਟ ਨਹੀਂ ਮਿਲਦਾ, ਜੇ ਖੜ ਕੇ ਵੇਚੇਗਾ ਰੇਟ ਮਿਲੂਗਾ।
ਹਾਂ ਹਾਂ, ਕੋਈ ਗੱਲ। ਦਸ ਰੁਪਏ ਦੇ ਹਿਸਾਬ ਨਾਲ ਬਾਈ ਕਹਿੰਦਾ ਦੋ ਢਾਈ ਲੱਖ ਬਣ ਜਾਂਦਾ।
ਜੇ ਹੁਣ
ਆ ਨਾਲੇ ਦਾ ਉਹਦਾ ਵੱਡੇ ਫੁੱਲ ਹੱਸ ਕੇ ਵਿਕਦੀ ਆ।
ਤੇ ਬਾਈ ਵੱਡੀ ਗੱਲ ਮੈਂ ਤੈਨੂੰ ਸ- ਦੱਸਾਂ ਸਾਰਿਆਂ ਨੂੰ, ਟਰਾਲੀਆਂ ਵਾਲਿਆਂ ਤੋਂ ਐਂ ਗੋਭੀ ਲਿਆ ਕਰੋ, ਫੇਰ ਹੀ ਗਾਂਹ ਜ਼ਿਮੀਂਦਾਰ ਕਾਮਯਾਬ ਹੋਊਗਾ।
ਹਾਂ ਠੀਕ ਆ।
ਲਿਫਾਫਾ ਤੁਸੀਂ ਮੰਡੀ ਚੋਂ ਭਰਾ ਲਿਆਉਂਦੇ ਆ, ਮੁੜ ਕੇ ਕਹਿੰਦੇ ਜ਼ਿਮੀਂਦਾਰ ਕੁਛ ਕਰਦਾ ਨਹੀਂ। ਇਹਨਾਂ ਤੋਂ ਲਓ ਜਿਹੜੇ ਐਂ ਖੜੇ ਆ।
ਬਾਈ ਜੀ ਜਰੂਰ ਆਇਓ ਇੱਥੇ ਬਾਈ ਕੋਲੇ। ਬਾਕੀ ਦੂਜੀ ਗੱਲ ਆਪਾਂ ਜਾਣਕਾਰੀ ਵਾਲੀ ਵੀਡੀਓ ਦਿੱਤੀ ਆ, ਬਾਈ ਨੇ ਦੱਸਿਆ ਵੀ ਗੋਭੀ ਕਿੰਨੇ ਦੀ ਹੋ ਜਾਂਦੀ ਹੈ, ਕੀ ਕੀ ਫਸਲਾਂ ਕਰਦਾ ਇਹ, ਗੋਭੀ ਦੇ ਨਾਲ ਕਿਹੜੀਆਂ ਫਸਲਾਂ, ਮੱਕੀ ਹੋ ਜਾਂਦੀ ਹੈ, ਝੋਨਾ ਵੀ ਲੱਗ ਜਾਂਦਾ, ਹੋਰ ਵੀ ਬਾਈ ਮੂਲੀਆਂ ਵੀ ਲਾ ਜਾਂਦਾ ਵਿੱਚ।
ਬਾਈ ਦੀ ਲੋਕੇਸ਼ਨ ਦੱਸ ਇੱਧਰ ਖੜ ਕੇ ਕਿੱਧਰੋਂ
ਲੋਕੇਸ਼ਨ ਆ ਵੇਖ, ਇਧਰੋਂ ਆਪਾਂ ਉਹਨੇ ਜਦੋਂ ਭਾਈ ਰੂਪੇ ਤੋਂ ਚੌਂਕ ਦੇ ਵਿੱਚ ਖੜਾ, ਇੱਧਰ ਨੂੰ ਜਾਂਦਾ ਆਪਣਾ ਭਗਤੇ ਨੂੰ ਤੇ ਇੱਧਰ ਹੈਗਾ ਬਰਨਾਲੇ ਨੂੰ।
ਭਾਈ ਰੁਪਏ ਤੋਂ
ਚੌਂਕ ਦੇ ਬਿਲਕੁਲ ਲੱਗ ਗਿਆ ਬਾਈ ਕੋਲੇ, ਜਰੂਰ ਆਇਓ ਬਾਈ, ਜਦੋਂ ਵੀ ਆਓਗੇ ਤੁਸੀਂ ਵਿਜ਼ਿਟ ਕਰਿਓ ਤੇ ਆਪਾਂ ਇੱਕ ਦੂਜੇ ਨਾਲ ਖੜੀ। ਗੁਰਭੇਜ ਨਹੀਂ ਫਿਰ ਦਸ ਕਿਲੋ ਗੋਭੀ ਲੈ ਲਈ, ਕਹਿੰਦਾ ਗੁਰੂ ਘਰ ਦੇ ਦਾਂਗੇ ਹਨਾ।
ਹਾਂ ਹਾਂ,
ਚੱਲ ਵਿਚਾਰੇ ਨੂੰ ਬਟਾਏ ਵੀ ਆ ਚਾਰ ਪੈਸੇ।
ਜ਼ਰੂਰੀ ਆ ਬਾਈ, ਜ਼ਰੂਰੀ ਆ। ਇਹ ਜੇ ਬੰਦਿਆਂ ਨੂੰ ਪਟਾਉਣੇ, ਜਿਹੜਾ ਬੰਦਾ ਟਰਾਲੀ ਵਾਲਾ ਦੇਖ ਲਿਆ ਯਾਰ ਤੁਸੀਂ ਬਹੁਤ ਤੋਂ ਸਬਜ਼ੀ ਲੈ ਲਓ, ਗੱਲ ਮੁਕਾਓ।
ਹਾਂ ਹਾਂ,
ਉਹ ਮਿਹਨਤ ਕਰਦਾ, ਆਪਦੇ ਬਾਣ ਚਲਾਉਂਦਾ, ਉਹ ਮਿਹਨਤ ਕਰਦਾ।
ਬਸ। ਹਾਂ, ਬਸ। ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।